ਅਰਮੇਸ਼ ਸੰਧੂ ਜੀ ਜਿਹੜੇ ਕਿ ਬਹੁਤ ਹੀ ਸੀਨੀਅਰ ਰਾਜਨੇਤਾ ਨੇ ਤਰਨ ਤਰਨ ਇਲਾਕੇ ਤੋਂ ਉਹ ਆਪਣੇ ਸੈਂਕੜੇ ਨਹੀਂ ਹਜ਼ਾਰਾਂ ਸਾਥੀਆਂ ਸਮੇਤ ਆਮ ਆਨੀ ਪਾਰਟੀ ਸ਼ਾਮਲ ਹੋ ਰਹੇ ਨੇ ਤੇ ਅਸੀਂ ਤਾਂ ਛੋਟੇ ਹੁੰਦੇ ਸੀ ਚਲੋ ਤੁਸੀਂ ਜਿੱਦਦੇ ਆਉਂਦੇ ਨੇ ਦੇ ਅਮਾਨੀ ਪਾਰਟੀਆਂ ਨੀਤੀਆਂ ਤੇ ਅਮਾਨੀ ਪਾਰਟੀ ਦੀ ਨੀयत ਨੂੰ ਦੇਖ ਕੇ ਇਹਨਾਂ ਨੇ ਫੈਸਲਾ ਕੀਤਾ ਹਰ ਬੰਦੇ ਦਾ ਹੱਕ ਹੈ ਡੈਮੋਕਰੈਟਿਕ ਕੰਟਰੀ ਦੇ ਵਿੱਚ ਰਹਿਣੇ ਆ ਕਿ ਉਹ ਬਹੁਤ ਸਾਰੇ ਬੰਦੇ ਹਜੇ ਵੀ ਨਹੀਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਿਸ ਦਿਨ ਪਾਰਟੀ ਬਣਾਈ ਸੀ ਉਸ ਦਿਨ ਇਹ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਕੁੱਟਣ ਮਹਿਸੂਸ ਕਰਦੇ ਨੇ ਜਾਂ ਉਹਨਾਂ ਦੀ ਚਲਦੀ ਨਹੀਂ ਜਾਂ ਉਹਨਾਂ ਨੂੰ ਵਿਚਾਰਾਂ ਨੂੰ ਨਹੀਂ ਪ੍ਰਗਟ ਹੋਣ ਦਿੱਤਾ ਜਾਂਦਾ ਵਿਵਾਜੂ ਵੈਲਕਮ ਆ ਤੁਹਾਡਾ ਕਰਾਂਗੇ ਸੋ ਅਸੀਂ ਮਨੀਸ ਸੋਦੀਆ ਸਾਹਿਬ ਬੈਠੇ ਆ ਅਸੀਂ ਰਾਜਨੀਤੀ ਦੇ ਵਿੱਚ ਚੰਗੇ ਲੋਕਾਂ ਦਾ ਇੱਕ ਸਮੂਹ ਬਣਾ ਰਹੇ ਆ ਨਚੰਗੀ ਲੋਕਾਂ ਦੇ ਵਿੱਚੋਂ ਹਰਮਿੰਦਰ ਸਿੰਘ ਜੀ ਅੱਜ ਪਾਰਟੀ ਜੁਆਇਨ ਕਰ ਰਹੇ ਹੈ ਹੈ ਜੀ ਇਹ ਪੂਰੀ ਟੀਮ ਪੂਰੀ ਟੀਮ ਪੂਰੀ ਟੀਮ ਸੈਂਕੜੇ ਹਜ਼ਾਰਾਂ ਕਿਉਂਕਿ ਜਿੰਨੀ ਵਾਰ ਵੀ ਇਲੈਕਸ਼ਨ ਲੜਿਆ ਜੇ ਤੁਸੀਂ ਉਹਨਾਂ ਦਾ ਇਹਨਾਂ ਦਾ ਰਿਕਾਰਡ ਚੈੱਕ ਕਰ ਲੋਗੇ ਤਾਂ 35 ਤੋਂ 40 ਹਜ਼ਾਰ ਵੋਟ ਮਤਲਬ ਹਰ ਵਕਤ ਪੈਂਦੀ ਰਹੀ ਹੈ ਚਾਹੇ ਆਜ਼ਾਦ ਲੜਦੇ ਹੋਣ ਚਾਹੇ ਕਿਸੇ ਪਾਰਟੀ ਕੋਲ ਚਲੋ ਹਾਰਾਂ ਜਿੱਤਾਂ ਚਲਦੀਆਂ ਰਹਿੰਦੀਆਂ ਨੇ ਨਾ ਕੋਈ ਅੱਸੀ ਗੱਲ ਨਹੀਂ ਸੋ ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ بطور ਮੁੱਖ ਮੰਤਰੀ ਪੰਜਾਬ ਦੇ ਸੇਵਾ ਦੇ ਵਿੱਚ ਆਉਣ ਕੰਮ ਕਰਨ ਇਹਨਾਂ ਦਾ ਤਜਰਬਾ ਜਿਹੜਾ ਅਸੀਂ ਖਾਸ ਤੌਰ ਤੇ ਇਸਤੇਮਾਲ ਕਰਾਂਗੇ ਕਿ ਇਹਨਾਂ ਦੇ ਤਜਰਬੇ ਨੂੰ ਇਸਤੇਮਾਲ ਕੀਤਾ ਜਾਵੇ ਤੇ ਇੱਕੋ ਜਿੰਦਗੀ ਮਿਲਦੀ ਹੈ ਜੀ ਬੰਦੇ ਨੂੰ ਤੇ ਜੇ ਉਹ ਦੇਸ਼ ਦੀ ਸੇਵਾ ਦੇ ਵਿੱਚ ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜੇ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਤੇ ਮੈਂ ਬਹੁਤ-ਬਹੁਤ ਤੁਹਾਡਾ ਸਵਾਗਤ ਕਰਦਾ ਮੈਂ ਆਫੀਸ਼ੀਅਲੀ ਪਹਿਲਾਂ ਮੈਂ ਬੇਨਤੀ ਕਰੂੰਗਾ ਸੰਧੂ ਸਾਹਿਬ ਨੂੰ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਮਨੀਸ਼ ਸ਼ੋਧਿਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਵਿੰਦ ਕੇਜਰੀਵਾਲ ਸਾਹਿਬ ਔਰ ਸਮੂਚੀ ਲੀਡਰਸ਼ਿਪ ਇੱਥੇ ਬੈਠੀ ਆ ਔਰ ਪੂਰੇ ਪ੍ਰੈਸ ਵਾਲੇ ਸਾਰਿਆਂ ਨੂੰ ਪਹਿਲਾਂ ਮੈਂ ਸਤਿਕਾਰਨਾ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ ਤਿੰਨ ਦਿਹਾੜਿਆਂ ਤੋਂ ਤਕਰੀਬਨ ਤਿੰਨ ਦਹਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ ਨੂੰ ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਸਾਰ ਨੂੰ ਪਹਿਲਾਂ ਮੈਂ 2002 ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ ਸੀਮ ਸਾਹਿਬ ਔਰ ਇੰਨਾ ਪਿਆਰ ਇੰਨਾ ਸਤਕਾਰ ਦਿੱਤਾ ਪਬਲਿਕ ਨੇ ਜਨਤਾ ਨੇ ਮੇਰੇ ਭਰਾਵਾਂ ਨੇ ਮੇਰੇ ਵੀਰਾਂ ਨੇ ਸਾਡੀਆਂ ਮਾਵਾਂ ਨੇ ਸਾਡੀਆਂ ਭੈਣਾਂ ਨੇ ਇੰਨਾ ਸਤਕਾਰ ਦਿੱਤਾ ਕਿ ਤਕਰੀਬਨ ਤਕਰੀਬਨ ਉਦੋਂ بڑے ਵੱਡੇ ਦਿਗੱਜ ਜਿਹੜੇ ਸੀਐਮ ਲੈਵਲ ਦੇ ਸੀਐਮ ਦੇ ਕੋਈ ਪੁੱਤ ਸੀ ਕੋਈ ਸੀਐਮ ਦੀ ਬਰਾਬਰੀ ਕਰਦਾ ਸੀ ਬ੍ਰਹਮਪੁਰਾ ਸਾਹਿਬ ਔਰ ਸਾਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਛੋਟਾ ਬੇਟਾ ਗੁਰਿੰਦਰ ਕੈਰੋਂ ਉਹ ਕਾਂਗਰਸ ਦੀ ਟਿਕਟ ਤੋਂ ਸੀ ਮੈਂ ਕਈ ਵਾਰਾਂ ਪ੍ਰੈਸ ਨੂੰ ਕੋਈ ਗੱਲ ਜਿਹੜੀ ਹੈ ਰਹਿ ਨਾ ਜਾਵੇ ਮੈਂ ਜ਼ਿਕਰ ਕਰਨਾ ਚਾਹੁੰਦਾ ਔਰ ਇਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ ਉਸ ਪਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਰੀਕਨ 7000 ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ ਉਤੋਂ ਬਾਅਦ ਹਾਲਾਤ ਬਦਲੇ ਇੱਕ ਮੰਚ ਜਜ਼ਬਾ ਸੀ ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਮੇਰੇ ਮੰਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ ਔਰ ਮੈਨੂੰ ਇਹ ਨਾ ਸਮਝਿਓ ਮੈਂ ਕੋਈ ਪੋਲੀਟਿਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਜਾਂ ਮੇਰੇ ਫਾਦਰ ਇੱਕ ਸਧਾਰਨ ਪਰਿਵਾਰ ਸੀ ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਜਿਆਦਾ ਸਫਰ ਉਹਨਾਂ ਨੇ ਸਾਈਕਲ ਤੇ گزارਿਆ ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੂੰਢੇ ਹੁੰਦੇ ਸੀ ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ ਸਮੁੱਚਾ ਹਿੰਦੁਸਤਾਨ ਵੇਖ ਰਿਹਾ ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਦੇ ਹੋਣਗੇ ਮੈਂ ਕਿਸੇ ਲਾਲਚ ਨੂੰ ਆਇਆ ਇਹ ਮਤ ਸਮਝਿਓ ਕਿਉਂਕਿ ਜੇ ਮੇਰੇ ਇੰਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ ਤੇ ਫਿਰ ਤੇ ਮੈਂ 2002 ਦੀ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ ਔਰ ਅਸੀਂ ਉਦੋਂ 9 ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ ਸਾਹ ਛੋਟੇਪੁਰ ਸਾਹਿਬ ਹੋਰ ਵੀ ਜਿਹੜੇ ਆ ਆਪਣਾ ਜੀਤ ਮਿੰਦਰ ਹੁਣੀ ਹੋਰ ਕਾਂਗੜਾ ਸਾਹਿਬ ਜਿਹੜੇ ਮਨਿਸਟਰ ਰਹਿ ਪਿੱਛੇ ਕਾਫੀ ਅਸੀਂ ਬੰਦੇ ਅਸੀਂ 9 ਜਿੱਤੇ ਸਾਂ ਸੋਨੀ ਸਾਹਿਬ ਵੀ ਸੀਗੇ ਉਹਦੇ ਵਿੱਚ ਪਰ ਮੇਰੇ ਮਨ ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ ਇਹ ਝੋਲੀ ਚ ਪੈ ਗਿਆ ਨਹੀਂ ਬੜੇ ਬੜੇ ਅਫਸਰਾਂ ਨੇ ਦਬਕੇ ਮਾਰੇ ਐਸਐਸਪੀ ਲੈਵਲ ਨੇ ਆਈਜੀ ਲੈਵਲਾਂ ਨੇ ਬੜੇ ਦਬਕੇ ਮਾਰੇ ਕਿਵੇਂ ਕੱਟੋਗੇ 5 ਸਾਲ ਬੜੇ ਔਖੇ ਨੇ ਪਰ ਨਈ ਸਟੈਂਡ ਲਿਆ ਠੋਕ ਵਜਾ ਕੇ ਸਟੈਂਡ ਲਿਆ اپੋਜੀਸ਼ਨ ਚ ਖਲੋਤੇ ਕਿ ਕੋਸ਼ਣਾ ਕੁਸ਼ ਪੰਜਾਬ ਦੀ ਪੰਜਾਬ ਦੇ ਹੱਕਾਂ ਦੀ ਪੰਜਾਬ ਲਈ ਕੁਛ ਨਾ ਕੁਛ ਕਰਦੀਏ ਚਲੋ ਸਮਾਂ ਗੁਜ਼ਰਿਆ ਹਾਲਾਤ ਬਦਲੇ ਤੁਹਾਨੂੰ ਪਤਾ ਹੀ ਆ ਕਈ ਵਾਰਾ ਪਾਰਟੀਆਂ ਦਾ ਹੁੰਦਾ ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ 3 ਸਾਲ ਤੋਂ ਉੱਤੇ ਗੁਜ਼ਰੇ ਨੇ ਤੇ ਕੋ ਮੈਂ ਇੱਕ ਚੀਜ਼ ਵੇਖੀ ਆ ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ ਨੀਅਤ ਦੀ ਗੱਲ ਕੀਤੀ ਆ ਕਈ ਵਾਰ ਆ ਇਨਸਾਨ ਕੋ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ ਪਰ ਜਦੋਂ ਕੋਈ ਸੁਣੇ ਹੀ ਨਾ ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ ਤੇ ਫਿਰ ਦੇਖੋ ਇਨਸਾਨ ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ ਸੋ ਅੱਜ ਨੀਤੀ ਤੇ ਨiyet ਨੂੰ ਵਿੰਦਿਆ ਹੋਇਆ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲਿਆ ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸੰਯੋਗ ਦਈਏ ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ ਕੋਈ ਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈਏ ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ ਕਈ ਵਾਰਾ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ ਇੰਜ ਨਹੀਂ ਹੋਇਆ ਮੈਂ ਥੋੜਾ ਜਿਹਾ ਜ਼ਿਕਰ ਕਰ ਦੇਣਾ ਚਾਹਨਾ ਕਿ ਉਹਨਾਂ ਦੀ ਸੇਤ ਜਦੋਂ ਦੇ ਐਮਐਲਏ ਬਣੇ ਸੀ ਉਹ ਠੀਕ ਨਹੀਂ ਸੀਗੇ ਉਹ ਇਹੋ ਜੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ ਔਰ ਅੱਜ ਮੈਂ ਦੇਖੋ ਅੱਜ ਮੇਰੇ ਤੇ ਸੀਐਮ ਸਾਹਿਬ ਦਾ ਨਿਸ਼ਚੀ ਦਾ ਅੱਜ ਮੇਰੇ ਤੇ ਹੱਥ ਆ ਔਰ ਮੈਂ ਖਾਸ ਕਰਕੇ ਮੈਂ ਦਿੰਪੀ ਜੀ ਦੀ ਗੱਲ ਕਰਨੀ ਚਾਹਉਨਾ ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਣਾ ਗਿਆ ਸੀ ਜੀ ਸੀਮ ਸਿੰਘ ਆਂਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸੰਭੀਏ ਤੇ ਮੈਂ ਕਿਹਾ ਜੀ ਤੁਸੀਂ ਬਾਹਰ ਫੜਾ ਦਿਓ ਖੜਾ ਕਰ ਦਿਓ ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ सीएम साहब माजे ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜੋ ਲੋਕਾਂ ਦਾ ਸੌਰਿਆ ਜੋ ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਹਾਂ ਉਸ ਬਾਰਡਰ ਏਰੀਆ ਦੇ ਵਿੱਚ ਕਿਹੜੀਆਂ ਕਿੜੀਆਂ ਘਾਟਾਂ ਨੇ ਦੇਖੋ ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ ਤੁਸੀਂ ਕਈ ਵਾਰਾ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ ਹਾਂ ਹਿੱਸਾ ਸਾ ਇਹ ਤੇ ਕਿਹੜੀ ਗੱਲ ਆ ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਬਣਿਆ ਸੋ ਮੈਂ ਸਾਰਿਆਂ ਦਾ ਧੰਨਵਾਦੀ ਆ ਔਰ ਇੱਕ ਮੈਂ ਇਸ ਗੱਲ ਦੀ ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂਗਾ ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ ਕੰਮ ਠੋਕ ਕੇ ਕਰਾਂਗੇ ਜਿਹੋ ਜਿਹਾ ਕੰਮ ਕਹੋਗੇ ਉਥੇ ਵਧੀਆ ਇਲਾਕੇ ਦਾ ਸਵਾਰਾਂਗੇ ਤੁਹਾਡਾ ਹੱਥ ਚਾਹੀਦਾ ਔਰ ਜਿਹੜਾ ਇੱਕ ਸਾਰ ਨੂੰ ਵੱਡਾ ਅੱਜ ਇਸ ਪਾਰਟੀ ਆਮ ਆਦਮੀ ਪਾਰਟੀ ਨੇ ਜਿਹਦਾ ਅੱਜ ਅਸੀਂ ਹਿੱਸਾ ਬਣੇ ਆ ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ ਦੇਖੋ ਹਰ ਇੱਕ ਬੰਦਾ ਮਾਝੇ ਦਾ ਹੋਵੇ ਮਾਲਵੇ ਦਾ ਹੋਵੇ ਦੁਆਬੇ ਦਾ ਆਪਾਂ ਸਾਰੇ ਜਜ਼ਬਾਤੀ ਪੰਜਾਬੀ ਜਜ਼ਬਾਤੀ ਨੇ ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਲਵਾੜ ਕਰਦਾ ਮੇਰਾ ਖਿਆਲ ਉਸ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇੱਕ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ ਅੱਜ ਇਹ ਸਾਰਿਆਂ ਦੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ ਮੈਂ ਪੰਜਾਬ ਵੱਲੋਂ ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ ਪਰਸੋਂ ਦੀ ਇਹ ਚਰਚਾ ਚੱਲਣ ਡਈ ਸੀ ਉਹ ਵੀ ਤੁਹਾਡਾ ਧੰਨਵਾਦ ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ 1 ਬਾਈ 1 ਜੀ 1 ਬਾਈ ਦੇਰ ਪਹਿਲੇ ਵੀ ਸਾਡੀ ਆਪ ਕੋਈ ਪਾਰਟੀ ਦੀ ਗੱਲਬਾਤ ਚੱਲੀ ਸੀ ਆਨ ਦੀ ਪਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮ ਐਲ اے ਸੀ ਉਹਨਾਂ ਨੇ ਵਿਰੋਧ ਕੀਤਾ ਸੀਗਾ ਕਿ ਅਗਰ ਤੁਹਾਨੂੰ ਜੁਆਇਨ ਕੀਤਾ ਨਾ ਮੈਂ ਰਿਜਾਇਨ ਕਰ ਦੂੰਗਾ ਦੇਖੋ ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ ਇਹ ਅਫਵਾਹਾਂ ਨੇ ਮੈਂ ਤੁਸੀਂ ਸੋਚ ਸਕਦੇ ਹੋ ਤਿੰਨ ਵਾਰੀ ਮੈਂ ਐਮਐਲਏ ਰਿਹਾ ਹਾਂ ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਦੇ ਹੁਣ ਮੈਂ ਉਹਦੇ ਵਿੱਚ ਕੋਈ ਵਿਗੜ ਨਹੀਂ ਆ ਇਹੋ ਜੀ ਕੋਈ ਗੱਲ ਨਹੀਂ ਸੀ ਜਿਹੜਾ ਫੈਸਲਾ ਹੋਇਆ ਇਹ ਜਿਹੜਾ ਹੈ ਹੁਣੇ ਹੀ ਫੈਸਲਾ ਹੋਇਆ ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹਾਂ ਨਾ ਸਾਂ ਬੀ ਐਸ ਪਲਕੀ ਹੋ ਰਿਹਾ ਐਸ ਪਲਕੀ ਹੋ ਰਿਹਾ ਤੇ ਜੇ ਮੈਂ ਇੱਕੋ ਗੱਲ ਕੀਤੀ ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫਿਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ ਕੀ ਪਿਛਲੇ ਨਾਲ ਚਰਨਤਾਨ ਸਿਕਟ ਫਾਈਨਲ ਵਾਪਕ ਕੀ ਨਹੀਂ ਕੀ ਆ ਜੀ ਨਹੀਂ ਅਭੀ ਦੇਖੋ ਮੈਂ ਐਸ ਅ ਕੈਂਡੀਡੇਟ ਬਣ ਕੇ ਨਹੀਂ ਇੱਥੇ ਬੈਠਾ ਮੈਂ ਪਾਰਟੀ ਦਾ ਵਰਕਰ ਬਣ ਕੇ ਬੈਠਾ ਹੂੰ ਜੋ ਮੈਂਨੇ ਆਪਕੋ ਪਹਿਲੇ ਦੱਸਾਇਆ ਉਹ ਨੀਤ ਮੇ ਖੋਟ ਨਹੀਂ ਹੈ ਤੁਸੀਂ ਅਕਾਲੀ ਦਲ ਤੋਂ ਖਫਾ ਹੋ ਕੇ ਇੱਥੇ ਆਏ ਹੋ ਜਾਂ ਆਮ ਆਦਮੀ ਪਾਰਟੀ ਤੋਂ ਇਨਸਪਾਇਰ ਹੋ ਕੇ ਆਏ ਹੋ ਦੇਖੋ ਦੋਨੇ ਗੱਲਾਂ ਨੇ ਵੇਖੋ ਤੁਸੀਂ ਕੁਐਸਚਨ ਕੀਤਾ ਹੈ ਦੋਵੇਂ ਗੱਲਾਂ ਨੇ ਇਹਨਾਂ ਦੀ ਨੀਅਤ ਸਾਫ ਆ ਉੱਥੇ ਸੁਣਦਾ ਕੋਈ ਨਹੀਂ ਗੱਲ ਕਲੀਅਰ ਹੋ ਗਈ ਐਨੀ ਕੁਸਚਨ ਅਕਾਲੀ ਦਲ ਜਿਹੜੇ ਸੀ ਉਹ ਬਾਕੀ ਬੂਤ ਪਾਰਟੀਆਂ ਸ਼ਾਮਲ ਹੋ ਗਈ ਉਹਨਾਂ ਦੇ ਜਿਹਦੇ ਵੀ ਲੀਡਰ ਸੀ ਤੁਸੀਂ ਵੀ ਬਿਕਰਮ ਸਿੰਘ ਜੀਤਿਆ ਕਰਕੇ ਆਇਓ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹ ਲੱਗਿਆ ਗਿਆ ਉਹਨਾਂ ਨੂੰ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਦੇਖੋ ਸਵਾਲ ਹੋਰ ਹੈ ਤੁਸੀਂ ਮੁਸ਼ਕਲਾਂ ਦੀ ਹੱਲ ਕੀਤੀ ਆ ਨਸ਼ਾ ਬਹੁਤ ਵੱਡਾ ਬਿਲਕੁਲ ਹਾਂਜੀ ਇਹ ਦੇਖੋ ਇਹ ਵੀ ਇੱਕ ਬੜਾ ਵੱਡਾ ਕਾਰਨ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਦੇਖੋ ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ ਇਹ ਦੁਨੀਆ ਦੇ ਉੱਤੇ ਨਸ਼ਾ ਹੈਗਾ ਆ ਦੁਨੀ ਕਿਹੜੇ ਅਮਰੀਕਾ 'ਚ ਦੇਖ ਲੋ ਕੈਨੇਡਾ 'ਚ ਦੇਖ ਲੋ ਕਿਤੇ ਦੇਖ ਲੋ ਪਰ ਜੇ ਇੱਕ ਨੀਤ ਸਾਫ਼ ਕਰਕੇ ਆਪਾਂ ਚੱਲੇ ਆਂ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ ਮੰਜ਼ਲ ਤੇ ਪਹੁੰਚਾਂਗੇ ਅਸੀਂ ਉਹਦਾ ਸਾਥ ਦੇਵਾਂਗੇ ਸੰਤੂ ਦਾ ਤੁਸੀਂ ਬੋਤ ਕਰੀਂ ਰਹੇ ਹੋ ਕਿ ਕਮ ਜੀਤੀਆ ਨਹੀਂ ਫਿਰ ਕੋਈ ਹੈਲਪ ਹੋਊਗੀ ਮੁੰਡਾ ਬੈਠੇ ਇਹ ਵੀ ਦੇਖੋ ਇਹ ਕਾਨੂੰਨ ਆਪਣਾ ਰਸਤਾ ਆਪ ਲਊਗਾ ਮੈਂ ਇਹਦੇ ਵਿੱਚ ਕੌਣ ਹਾਂ